ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਟਰਾਲੀਆਂ ਹੀ ਟਰਾਲੀਆਂ ਵਿਕਾਊ ਨੇ ਜੀ, ਨਵੇਂ ਮਾਡਲ ਸੋਲਾਂ ਬਾਏ ਸੱਤ, ਸਾਢੇ ਅਠਾਰਾਂ ਬਾਏ ਸੱਤ ਤੇ ਇੱਕੀ ਬਾਏ ਸੱਤ, ਬਿਨਾਂ ਜੈਕ ਤੋਂ ਡਬਲ ਜੈਕ ਵਾਲੀਆਂ, ਫੁੱਲ ਹੈਵੀ। ਤੁਸੀਂ ਜੈਕ ਵਾਲੀਆਂ ਵੀ ਖਰੀਦ ਸਕਦੇ ਹੋ ਤੇ ਬਿਨਾਂ ਜੈਕ ਤੋਂ ਵੀ ਲੈ ਸਕਦੇ ਹੋ। ਏਰੀਆ ਜਲੰਧਰ ਹੁਸ਼ਿਆਰਪੁਰ ਰੋਡ, ਸ਼ਾਮ ਚੁਰਾਸੀ, ਉਣਾਸੀ ਸੱਤ ਸੌ ਅਠੱਤੀ ਛਿਆਹਠ ਇੱਕ ਸੌ ਬਾਹਠ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਆਪਦੇ ਹਿਸਾਬ ਦੀਆਂ ਟਰਾਲੀਆਂ ਜੈਕ ਅਤੇ ਬਿਨਾਂ ਜੈਕ ਵਾਲੀਆਂ ਖਰੀਦ ਸਕਦੇ ਹੋ। ਝੋਨਾ ਵੱਢ ਕੇ ਬੁੱਥਾਂ ਬੰਨਣ ਵਾਲਾ ਰੀਪਰ ਚਾਹੀਦਾ ਇਸ ਵੀਰ ਨੂੰ, ਜੇਕਰ ਕੋਈ ਵੀਰ ਵੇਚਦਾ ਹੋਵੇ ਸੰਪਰਕ ਕਰੋ ਛਿਆਨਵੇਂ ਨੌ ਸੌ ਛਿਹੱਤਰ ਨੱਬੇ ਜ਼ੀਰੋ ਜ਼ੀਰੋ ਛੇ, ਇਸ ਨੰਬਰ ਤੇ ਸੰਪਰਕ ਕਰੋ। Hero H F deluxe motorcycle ਵਿਕਾਊ ਆ, ਦੋ ਹਜ਼ਾਰ ਇੱਕੀ ਮਾਡਲ, ਰੇਟ ਬਵੰਜਾ ਹਜ਼ਾਰ ਰੁਪਏ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਏਰੀਆ ਪਿੰਡ ਸੰਘੇੜਾ ਬਰਨਾਲਾ, ਬਵੰਜਾ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, ਇੱਕੀ ਮਾਡਲ ਹੈ। ਅਠਾਨਵੇਂ ਸੱਤ ਸੌ ਪੱਚੀ ਤਰਵੰਜਾ ਇੱਕ ਸੌ ਸਤਵੰਜਾ, ਅਠਾਨਵੇਂ ਸੱਤ ਸੌ ਪੱਚੀ ਤਰਵੰਜਾ ਇੱਕ ਸੌ ਸਤਵੰਜਾ, ਇਸ ਨੰਬਰ ਤੇ ਫੋਨ ਕਰਕੇ Hero H F deluxe motorcycle ਖਰੀਦ ਸਕਦੇ ਹੋ। ਮਹਿੰਦਰਾ ਪੰਜ ਸੌ ਪਚੱਤਰ ਭੂਮੀ ਪੁੱਤਰ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਇੱਕ ਮਾਡਲ ਹੈ ਜੀ, ਏਰੀਆ ਰਾਮਪੁਰਾ ਫੂਲ, ਨਵੇਂ ਟਾਇਰ ਨੇ, ਦੋ ਲੱਖ ਅੱਸੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, ਦੋ ਹਜ਼ਾਰ ਇੱਕ ਮਾਡਲ ਹੈ। ਚੁਰਾਨਵੇਂ ਛੇ ਸੌ ਛੱਤੀ ਛੱਬੀ ਚਾਰ ਸੌ ਬਾਰਾਂ, ਚੁਰਾਨਵੇਂ ਛੇ ਸੌ ਛੱਤੀ ਛੱਬੀ ਚਾਰ ਸੌ ਬਾਰਾਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਟਰੈਕਟਰ ਹੈ ਜਿਹੜਾ ਖਰੀਦ ਸਕਦੇ ਹੋ। ਬਲਕਾਰ ਪੰਜ ਸੌ ਪੱਚੀ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਹੈ, ਏਰੀਆ ਬਰਨਾਲਾ, ਛੇ ਲੱਖ ਪਚਾਸੀ ਹਜ਼ਾਰ ਰੁਪਏ ਰੇਟ ਰੱਖੇ ਗਏ ਜੀ, ਓਕੇ ਕੰਡੀਸ਼ਨ ਦੀ, ਚੈੱਕ ਕਰਕੇ ਖਰੀਦ ਸਕਦੇ ਹੋ। ਨੜਿਨਵੇਂ ਇੱਕ ਸੌ ਸਤਵੰਜਾ ਪਚਵੰਜਾ ਤਿੰਨ ਸੌ ਅਠਾਸੀ, ਨੜਿਨਵੇਂ ਇੱਕ ਸੌ ਸਤਵੰਜਾ ਪਚਵੰਜਾ ਤਿੰਨ ਸੌ ਅਠਾਸੀ, ਇਸ ਨੰਬਰ ਤੇ ਫੋਨ ਕਰਕੇ ਬਲਕਾਰ ਕੰਬਾਈਨ ਦੋ ਹਜ਼ਾਰ ਪੰਦਰਾਂ ਮਾਡਲ ਛੇ ਲੱਖ ਪਚਾਸੀ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਲਕਾਰ ਕੰਬਾਈਨ ਵਿਕਾਊ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਸਾਢੇ ਤਿੰਨ ਲੱਖ ਰੁਪਏ ਰੇਟ ਰੱਖੇ ਗਏ ਜੀ, ਮਾਨਸਾ ਏਰੀਆ ਹੈਗਾ। ਮਾਨਸਾ ਏਰੀਏ ਦੇ ਵਿੱਚ ਬਲਕਾਰ ਕੰਬਾਈਨ ਵਿਕਾਊ ਆ, ਦੋ ਹਜ਼ਾਰ ਬਾਰਾਂ ਮਾਡਲ, ਸਾਢੇ ਤਿੰਨ ਲੱਖ ਰੁਪਏ ਰੇਟ ਰੱਖੇ ਗਏ। ਬਾਕੀ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਸਤੱਤਰ ਪੈਂਹਠ ਜ਼ੀਰੋ ਇਕਾਨਵੇਂ, ਇਸ ਨੰਬਰ ਤੇ ਫੋਨ ਕਰਕੇ ਬਲਕਾਰ ਕੰਬਾਈਨ ਦੋ ਹਜ਼ਾਰ ਬਾਰਾਂ ਮਾਡਲ ਸਾਢੇ ਤਿੰਨ ਲੱਖ ਰੁਪਏ 'ਚ ਖਰੀਦ ਸਕਦੇ ਹੋ। ਅੱਠ ਫੁੱਟਾ ਦਸ਼ਮੇਸ਼ ਦਾ Rotavator ਵਿਕਾਊ ਆ, ਏਰੀਆ ਜੀਂਦ ਹਰਿਆਣਾ। ਅੱਠ ਫੁੱਟਾ ਦਸ਼ਮੇਸ਼ ਦਾ Rotavator ਵਿਕਾਊ ਹੈ ਜੀ, ਏਰੀਆ ਜੀਂਦ ਹਰਿਆਣਾ, ਰੇਟ ਹੈ ਜੀ ਛਿਆਹਠ ਹਜ਼ਾਰ। ਨੱਬੇ ਤਿੰਨ ਸੌ ਉਣੰਜਾ ਇਕੱਤੀ ਜ਼ੀਰੋ ਸਤੱਤਰ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ।
ਤੇਰਾਂ pro ਫੋਨ ਵਿਕਾਊ ਆ, ਇੱਕ ਸੌ ਅਠਾਈ G B, battery health ਛਿਆਨਵੇਂ ਪਰਸੈਂਟ। ਤੇਰਾਂ pro ਫੋਨ ਵਿਕਾਊ ਹੈ ਜੀ, ਇੱਕ ਸੌ ਅਠਾਈ G B, battery health ਛਿਆਨਵੇਂ ਪਰਸੈਂਟ, ਏਰੀਆ ਸਿਰਸਾ ਹਰਿਆਣਾ, ਰੇਟ ਹੈ ਜੀ ਸੰਤਾਲੀ ਹਜ਼ਾਰ। ਚੁਰਾਨਵੇਂ ਛੇ ਸੌ ਬਿਆਸੀ ਉਨਤਾਲੀ ਅੱਠ ਸੌ ਬਾਈ, ਚੁਰਾਨਵੇਂ ਛੇ ਸੌ ਬਿਆਸੀ ਉਨਤਾਲੀ ਅੱਠ ਸੌ ਬਾਈ, ਇਸ ਨੰਬਰ ਤੇ ਫੋਨ ਕਰਕੇ ਤੇਰਾਂ pro ਫੋਨ ਹੈ ਜਿਹੜਾ ਤੁਸੀਂ ਸੰਤਾਲੀ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ। Arjun ਛੇ ਸੌ ਪੰਜ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਵੀਹ ਮਾਡਲ, ਟਾਇਰ ਨਾਲ ਦੇ ਪਚੱਤਰ percent, centre gear, Punjab number, area Moga, rate ਪੰਜ ਲੱਖ ਪਚਾਨਵੇਂ ਹਜ਼ਾਰ, ਪੰਜ ਲੱਖ ਪਚਾਨਵੇਂ ਹਜ਼ਾਰ ਰੁਪਏ ਰੇਟ ਰੱਖੇਗਾ ਜੀ। ਬਾਕੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਮਾਲਕ ਵੀਰ ਦਾ ਨੰਬਰ ਹੈ ਜਿਹੜਾ ਨੋਟ ਕਰ ਲਓ, ਨੜਿਨਵੇਂ ਇੱਕ ਸੌ ਇਕਤਾਲੀ ਬਾਹਠ ਦੋ ਸੌ ਤੀਹ, ਨੜਿਨਵੇਂ ਇੱਕ ਸੌ ਇਕਤਾਲੀ ਬਾਹਠ ਦੋ ਸੌ ਤੀਹ, ਇਸ ਨੰਬਰ ਤੇ ਫੋਨ ਕਰਕੇ Arjun ਛੇ ਸੌ ਪੰਜ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਡਬਲ ਪੋਰਸ਼ਨ ਕੋਠੀ ਟਾਈਪ ਬਣਿਆ ਮਕਾਨ ਵਿਕਾਊ ਹੈ ਜੀ, ਏਰੀਆ ਭਗਤਾ ਭਾਈ ਕਾ ਬਠਿੰਡਾ। ਡਬਲ ਪੋਰਸ਼ਨ ਕੋਠੀ ਟਾਈਪ ਬਣਿਆ ਮਕਾਨ ਵਿਕਾਊ ਆ, ਏਰੀਆ ਭਗਤਾ ਭਾਈ ਕਾ ਬਠਿੰਡਾ। ਰੇਟ ਵਗੈਰਾ ਬਾਕੀ ਬਣਦੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ ਜੀ, ਅਠਾਨਵੇਂ ਸੱਤ ਸੌ ਪੱਚੀ ਉਨਾਹਠ ਜ਼ੀਰੋ ਅੱਸੀ, ਅਠਾਨਵੇਂ ਸੱਤ ਸੌ ਪੱਚੀ ਉਨਾਹਠ ਜ਼ੀਰੋ ਅੱਸੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਡਬਲ ਪੋਰਸ਼ਨ ਕੋਠੀ ਟਾਈਪ ਬਣਿਆ ਘਰ ਖਰੀਦ ਸਕਦੇ ਹੋ। ਬੁਲਟ ਵਿਕਾਊ ਹੈ ਜੀ, ਦੋ ਹਜ਼ਾਰ ਪੰਜ ਮਾਡਲ। ਬੁਲਟ ਵਿਕਾਊ ਆ, ਦੋ ਹਜ਼ਾਰ ਪੰਜ ਮਾਡਲ ਹੈ ਜੀ, ਏਰੀਆ ਅੰਮ੍ਰਿਤਸਰ, ਰੇਟ ਹੈਗਾ ਜੀ ਪਚਵੰਜਾ ਹਜ਼ਾਰ। ਅਠਾਨਵੇਂ ਸੱਤ ਸੌ ਅਠਾਈ ਤਿਰਾਨਵੇਂ ਇੱਕ ਸੌ ਤਿਰਾਨਵੇਂ, ਇਸ ਨੰਬਰ ਤੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ, ਨਵੇਂ ਆਏ ਵੀਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਜਲਦ ਹੀ ਤੁਹਾਡੇ ਕੋਲੇ ਪਹੁੰਚ ਸਕੇ। ਸੋਨਾਲੀਕਾ ਟਾਈਗਰ ਪਚਵੰਜਾ ਟਰੈਕਟਰ ਵਿਕਾਊ ਹੈ ਜੀ, ਤਿੰਨ ਸਪੀਡ ਚੇਂਜਰ ਗੇਅਰ, ਦੋ ਹਜ਼ਾਰ ਵੀਹ model, double distributor, H R ਚੌਵੀ ਨੰਬਰ, ਰੇਟ ਪੰਜ ਲੱਖ ਅੱਸੀ ਹਜ਼ਾਰ, ਏਰੀਆ Talwandi Sabo, Talwandi Sabo area ਜੀ, ਪੰਜ ਲੱਖ ਅੱਸੀ ਹਜ਼ਾਰ ਰੇਟ ਮੰਗਿਆ ਜੀ। ਚੁਰਾਨਵੇਂ ਇੱਕ ਸੌ ਪਚੱਤਰ ਜ਼ੀਰੋ ਪਚੱਤਰ ਸੈਂਤੀ, ਇਸ ਨੰਬਰ ਤੇ ਫੋਨ ਕਰਕੇ ਸੋਨਾਲੀਕਾ ਟਾਈਗਰ ਟਰੈਕਟਰ ਦੋ ਹਜ਼ਾਰ ਵੀਹ ਮਾਡਲ ਖਰੀਦ ਸਕਦੇ ਹੋ। ਛੇ ਹਜ਼ਾਰ ਚੱਲੀ Alto ਗੱਡੀ ਵਿਕਾਊ ਹੈ ਜੀ। ਗੱਡੀ ਪਹਿਲੇ ਨਾਂ ਹੈ, ਦੋ ਹਜ਼ਾਰ ਬਾਈ ਮਾਡਲ ਲਾਸਟ ਹੈ ਜੀ, ਲਾਸਟ ਮਾਡਲ ਦੋ ਹਜ਼ਾਰ ਬਾਈ ਹੈ ਜੀ, ਏਰੀਆ ਪੱਟੀ ਤਰਨਤਾਰਨ, ਚਾਰ ਲੱਖ ਵੀਹ ਹਜ਼ਾਰ ਰੁਪਏ ਰੇਟ ਰੱਖੇ ਗਏ। ਛੇ ਹਜ਼ਾਰ ਚੱਲੀ ਹੈ, ਦੋ ਹਜ਼ਾਰ ਬਾਈ ਮਾਡਲ, ਪਹਿਲੇ ਨਾਂ। ਛਿਆਨਵੇਂ ਨੌ ਸੌ ਪਚੱਤਰ ਨੱਬੇ ਜ਼ੀਰੋ ਜ਼ੀਰੋ ਤਿੰਨ, ਇਸ ਨੰਬਰ ਤੇ ਫੋਨ ਕਰਕੇ ਤੁਸੀਂ Alto ਗੱਡੀ ਚਾਰ ਲੱਖ ਵੀਹ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਟਰਾਲਾ ਵਿਕਾਊ ਹੈ ਜੀ। ਟਰਾਲੇ ਦਾ ਸਾਈਜ਼ ਹੈ ਵੀਹ ਬਾਏ ਸੱਤ, ਝੰਡੂ ਸਰਹੰਦ ਦਾ ਬਣਿਆ, ਫੁੱਲ ਹੈਵੀ, ਪੱਕੇ ਬੇਦਾਗ ਟਾਇਰ, ਪੈਂਹਠ ਪਰਸੈਂਟ, ਰੇਟ ਹੈ ਜੀ ਚਾਰ ਲੱਖ ਪਚੱਤਰ ਹਜ਼ਾਰ, ਏਰੀਆ ਸਰਹੰਦ ਫਤਿਹਗੜ੍ਹ ਸਾਹਿਬ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਰਾਲਾ ਜਿਹੜਾ ਚਾਰ ਲੱਖ ਪਚੱਤਰ ਹਜ਼ਾਰ ਰੁਪਏ ਦੇ ਵਿੱਚ ਖਰੀਦ ਸਕਦੇ ਹੋ।
ਦਸ ਕਨਾਲਾਂ ਜ਼ਮੀਨ ਵਿਕਾਊ ਹੈ ਜੀ, ਚੌਰਸ ਤਕਸੀਮ ਟੱਕ, ਫੋਰ ਲਾਈਨ ਰੋਡ ਦਾ ਚਾਲੀ ਕਰਮਾਂ ਦਾ ਫਰੰਟ ਏਰੀਆ, ਹਿੰਮਤਪੁਰਾ ਮੋਗਾ। ਰੇਟ ਹੈ ਜੀ ਪਚੱਤਰ ਲੱਖ ਰੁਪਏ ਕਿੱਲੇ ਦਾ। ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਅਠਾਨਵੇਂ ਸੱਤ ਸੌ ਸਤਾਈ ਚੁਰਾਸੀ ਛੇ ਸੌ ਬਾਨਵੇਂ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਦਸ ਕਨਾਲਾਂ ਜ਼ਮੀਨ ਪਚੱਤਰ ਲੱਖ ਰੁਪਏ ਨੂੰ ਕਿੱਲਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜਰੂਰ ਦੱਸਿਓ ਤੇ ਕਮੈਂਟਾਂ ਦੇ ਵਿੱਚ ਇਹ ਜਰੂਰ ਦੱਸਿਓ ਕਿਹੜੇ ਪਿੰਡ, ਕਿਹੜੇ ਸ਼ਹਿਰ ਤੋਂ ਵੀਰ ਵੀਡੀਓ ਨੂੰ ਦੇਖਦੇ ਆ ਰਹੇ ਨੇ ਤੇ ਤੁਹਾਨੂੰ ਕਿਹੜੇ ਮਤਲਬ ਜ਼ਮੀਨ, ਪਲਾਟ, ਕੋਠੀਆਂ, ਘਰ ਕਿਹੜੇ ਏਰੀਏ ਦੇ ਵਿੱਚ ਚਾਹੀਦੇ ਨੇ, ਤਾਂ ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਜੀ। ਐਡ ਕਰਵਾਉਣ ਦੇ ਲਈ ਸਾਡਾ WhatsApp number ਹੈ ਜੀ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਪੰਜ ਤੋਂ ਸੱਤ ਫੋਟੋਆਂ ਤੇ ਇੱਕ ਵਧੀਆ ਵੀਡੀਓ ਬਣਾ ਕੇ ਭੇਜਣੀ ਹੈ ਜੀ, ਜਿਹਦੇ ਵਿੱਚ ਮਤਲਬ ਕੋਈ ਪਾਣੀ ਦਾ ਕੀ ਸਾਧਨ ਹੈ, ਤੁਹਾਡੇ ਕੋਈ ਰੋਡ ਤੇ ਲੱਗਦੀ ਹੈ ਜ਼ਮੀਨ, ਇਹ ਸਾਰਾ ਸਾਨੂੰ ਵੀਡੀਓ ਦੇ ਵਿੱਚ ਦਿਖਾ ਕੇ ਤੁਸੀਂ WhatsApp ਕਰ ਸਕਦੇ ਹੋ ਸਾਡੇ WhatsApp number ਤੇ ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਸ ਨੰਬਰ ਤੇ ਤੁਸੀਂ ਐਡ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਇਹ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਲਾ ਦਿੱਤੀ ਜਾਊਗੀ ਜੀ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਦੇ ਨਾਲ ਜੁੜਨ ਦੇ ਲਈ, ਚੈਨਲ ਨੂੰ ਸਪੋਰਟ ਕਰਨ ਦੇ ਲਈ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਐਸੇ ਹੀ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।